ਨੀਰੂ ਬਾਜਵਾ ਪਤਾ ਨਹੀਂ ਤੇ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਂਦੇ। ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਸੋਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਕੱਲ੍ਹ ਪਰਸੋਂ ਦੀ ਗੱਲ ਆ, ਅੱਜ ਮੈਂ ਇਹ ਚੇਤੇ ਆ ਗਈ ਮੇਰੇ, ਉਹ ਜਿਹੜੀ ਗਾਉ- ਆਪਣੀ ਹੈਗੀ ਕਲਾਕਾਰ ਕੁੜੀ ਨੀਰੂ ਬਾਜਵਾ, ਨੀਰੂ ਬਾਜਵਾ ਫਿਲਮਾਂ 'ਚ ਵੀ ਆਉਂਦੀ ਹੈ। ਨੀਰੂ ਬਾਜਵਾ ਪਤਾ ਨਹੀਂ ਤੇ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ ਮੈਨੂੰ ਲੱਗਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ ਦੇ ਡਾਂਸ ਕਰੂਗੀ, ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਫਿਰ ਉੱਥੇ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ ਤੇ। ਆ ਜਿਹੜੇ ਲੋਕ ਤੁਹਾਨੂੰ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ ਦੇ ਅਸਰ ਪੈਂਦਾ। ਸੋਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਇਹ ਸੋਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ। ਇੱਕ ਬਾਈ ਕਹਿੰਦਾ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਫੋਟੋਆਂ ਲਾਤੀਆਂ ਸਤੌਜ ਵਾਲੇ ਦੀਆਂ। ਉਹ ਭਰਾਵਾ ਉਹਦਾ ਬਹੁਤ ਕੁਛ ਲਹਾਉਣਗੇ, ਉਹਨਾਂ ਨਾਂ ਹੀ ਬਦਲਾਤਾ ਮੁਹੱਲਾ ਕਲੀਨਿਕ ਦਾ ਨਾਂ। ਹੁਣ ਤੁਹਾਨੂੰ ਪਤਾ ਹੁਣ ਜਿਹੜਾ ਹੋਰ ਰੱਖਤਾ ਉਹਨਾਂ ਨੇ ਸੈਂਟਰ, ਕਹਿੰਦੇ ਆਹ ਨਾਂ ਰੱਖੋ ਜੇ ਪੈਸੇ ਲੈਣੇ ਆ ਹੈਲਥ ਨੂੰ, ਸਿਹਤ ਆਪਣਾ ਸਿਹਤ ਵਾਲਾ ਸਿਸਟਮ 'ਚ ਪੈਸੇ ਲੈਣੇ ਤਾਂ ਆਹ ਨਾਂ ਰੱਖੋ ਇਹਦੇ। ਇਹ ਤਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਚੰਡੀਗੜ੍ਹ ਗਿਆ, ਡੈਮ ਗਏ, ਪਾਣੀ ਗਏ, ਪੰਜਾਬ ਨੇ ਵੀ ਐਂ ਜਾ ਵੜਨਾ ਇੱਕ ਦਿਨ, ਹੌਲੀ ਹੌਲੀ ਆਪਣੀ ਗਿਣਤੀ ਘਟੀ ਜਾਂਦੀ ਹੈ। ਜਵਾਕ ਤਾਂ ਤੁਸੀਂ ਇੱਕ ਜੰਮਣ ਲੱਗ ਗਏ, ਜਿੱਥੇ ਮੁੰਡਾ ਹੋਗਾ ਉੱਥੇ ਬ੍ਰੇਕ ਮਾਰ ਦਿੰਦੇ ਆ ਵੀ ਗਾਹਾਂ ਜਵਾਕ ਨਹੀਂ ਲੈਣਾ। ਪਰ ਉਹ ਜਵਾਕ ਕਿੱਥੋਂ ਹੋਣਗੇ? ਖਾਣੇ ਦਾ ਮੋਮਸ ਆ ਤੁਸੀਂ, ਪੀਜੇ, ਮੋਮਸ ਆ, ਲੇਜ, ਬਰਗਰ, ਪੀਜੇ, ਕਿੱਥੋਂ ਜਵਾਕ ਹੋਣੇ ਆ? ਆਪਣੀ ਜਿਹੜੀ ਅਗਲੀ ਪੀੜ੍ਹੀ ਆ ਨਾ, ਜਿਹਨੂੰ ਅਸੀਂ ਆ ਗੰਦ ਖਵਾਈ ਜਾਂਦੇ, ਜ਼ਹਿਰ, ਫਾਸਟ ਫੂਡ ਆ ਮੈਦੇ ਵਾਲਾ, ਇਹ ਅਗਲੀ ਪੀੜ੍ਹੀ ਤੋਂ ਜਵਾਕ ਨਹੀਂ ਪੈਦਾ ਹੋਣੇ। ਮੇਰੀ ਗੱਲ ਲਿਖ ਕੇ ਲੈ ਲਓ। ਹੁਣੀ ਆਈ ਵੀ ਐਫ ਸੈਂਟਰ ਖੋਲੇ ਪਏ ਆ ਥਾਂ ਥਾਂ ਤਾਂ।
ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਕਈ ਕਈ ਆਈਵੀਐਫ ਸੈਂਟਰ ਖੁੱਲ੍ਹ ਗਏ, ਟੀਕੇ ਨਾਲ ਜਵਾਕ ਲੈਣ ਲੱਗੇ ਟੀਕੇ ਨਾਲ। ਕਿੱਧਰ ਨੂੰ ਹੋ ਗਏ ਪੰਜਾਬੀਓ? ਆ ਮੋਮਸ ਪੀਜੇ ਖਾ ਕੇ ਨਹੀਂ ਮਿਲਖਾ ਸਿੰਘ ਵਰਗੇ, ਦਾਰਾ ਸਿੰਘ ਵਰਗੇ ਪੈਦਾ ਹੋਣੇ, ਇਹ ਹੋਣੇ ਹੀ ਨਹੀਂ। ਉਹਨਾਂ ਸੈਂਟਰਾਂ 'ਚ ਲਿਆ ਕੇ ਪਤਾ ਨਹੀਂ ਕਿੱਥੋਂ ਦਾ ਸਪਰਮ ਲਿਆ ਕੇ ਉਹ ਸਾਡੇ ਜਨਾਨੀਆਂ ਦੇ ਗਰਭਾਂ 'ਚ ਭਰ ਕੇ ਡੀਐਨਏ ਬਦਲੀ ਜਾਂਦੇ ਆ। ਆ ਇੱਕ ਕਹਿੰਦਾ ਸੀਚੇਵਾਲ ਲੱਗਿਆ ਬਾਈ ਲੁਧਿਆਣੇ ਇਕੱਲਾ। ਉਹ ਕਿੱਥੇ ਲੱਗਿਆ ਸੀਚੇਵਾਲ? ਡਰਾਮਾ ਯਾਰ ਸਰਕਾਰ ਦਾ, ਖੂਹ ਜਾ ਪੱਟ ਕੇ ਬਹਿ ਗਿਆ। ਅਸੀਂ ਜੀ ਇੱਥੇ ਜਿੰਨਾ ਗੰਦ ਮੰਦ ਆਇਆ ਕਰੂਗਾ ਉਹ ਰੋਕਿਆ ਕਰਾਂਗੇ। ਉਹ ਭਰਾਵਾ ਸੀਚੇਵਾਲ ਸਾਹਿਬ, ਉਹ ਸਰਕਾਰੀ ਸੰਤ ਜੀ, ਤੁਹਾਨੂੰ ਬੇਨਤੀ ਕਰਦੇ ਆ ਜਨਾਬ, ਮਾੜੀ ਮੋਟੀ ਜਿਹੜੀ ਤੁਹਾਨੂੰ ਲੋਕਾਂ ਨੇ ਇੱਜ਼ਤ ਦਿੱਤੀ ਸੀ, ਹਵਾ ਪਾਣੀ ਧਰਤੀ ਬਚਾਉਣ ਦੀ ਗੱਲ ਕੀਤੀ, ਉਹ ਪਾਣੀ 'ਚ ਕੈਮੀਕਲ ਪੈ ਰਿਹਾ ਹੈ। ਉਹ ਕੈਮੀਕਲ ਜਿਹੜਾ ਫੈਕਟਰੀਆਂ, ਡਾਈਂਗ ਇੰਡਸਟਰੀਆਂ, ਇਲੈਕਟ੍ਰੋਪਲੇਟਿੰਗ ਇੰਡਸਟਰੀਆਂ ਪਾ ਰਹੀਆਂ ਨੇ, ਉਹ ਕੈਮੀਕਲ ਕਿਵੇਂ ਸਾਫ਼ ਹੋਊਗਾ? ਉੱਥੇ ਦਰਿਆ ਦੇ ਕੰਢੇ ਸਾਫ਼ ਕਰੀ ਜਾਂਦੇ ਹੋ, ਝਾੜੀਆਂ ਪੱਟੀ ਜਾਂਦੇ ਹੋ, ਬੁੱਢੇ ਦਰਿਆ ਦੇ ਆਸੇ ਪਾਸੋਂ ਵੀ ਸੜਕ ਬਣਾਉਣੀ ਹੈ। ਉਹ ਗੱਲ ਹੈ, ਹੋਇਆ ਕੈਂਸਰ ਪਿਆ ਤੇ ਇਹ ਸੀਚਾ ਬੁਖਾਰ ਦੀ ਦਵਾਈ ਚੱਕੀ ਫਿਰਦਾ। ਕਿੱਥੇ ਹਲ ਉਕੜੂ, ਕਿੱਥੇ ਬੁੜੀ ਦਾ ਹੰਗਾਮਾ।